ਇੱਕ ਤੁਹਾਡਾ ਹੁਣ ਥੋੜੀ ਦੇਰ ਪਹਿਲਾਂ ਪਿੱਛੇ ਜੇ babbumaan ਨਾਲ ਵੀ ਇੱਕ ਗੀਤ ਆਇਆ ਹੈ, ਹਨਾ?
ਹਾਂਜੀ, ਹਾਂਜੀ।
ਸੋ ਇਹ ਇੱਕ ਕਲਾਕਾਰ ਦੀ ਦੂਜੇ ਕਲਾਕਾਰ ਨਾਲ ਅਪਣੱਤ, ਮੋਹ, ਮੁਹੱਬਤ ਦਾ ਇੱਕ ਚੰਗਾ ਸੰਕੇਤ ਹੈ। ਸੋ ਇਹ ਸਬੱਬ ਕਿਵੇਂ ਬਣਿਆ?
babbumaan ਜੀ ਸੁਪਰਸਟਾਰ ਨੇ ਔਰ ਉਹ ਉਸ ਥਾਂ ਤੇ ਪਹੁੰਚ ਕੇ ਵੀ ਉਹ ਮੇਰਾ ਜਿੰਨਾ ਆਦਰ ਕਰਦੇ ਨੇ, ਜਿੰਨਾ ਮੇਰਾ ਪਿਆਰ ਕਰਦੇ ਨੇ, ਮੈਂ ਉਹਦਾ ਮੁੱਲ ਤਾਂ ਦੇ ਨਹੀਂ ਸਕਦਾ। ਪਰ ਇੰਨੀ ਗੱਲ ਜ਼ਰੂਰ ਹੈ, ਜਦੋਂ ਮੈਨੂੰ ਕੋਈ ਕੋਈ ਕੰਮ ਕਹਿੰਦੇ ਨੇ, ਹਾਂ ਆਪਾਂ ਨੇ ਆਹ ਕਰਨਾ ਹੈ, ਤੇ ਮੈਥੋਂ ਨਾ ਨਹੀਂ ਹੁੰਦੀ। ਉਹਨਾਂ ਨੇ ਮੈਨੂੰ ਗੀਤ ਵਾਸਤੇ ਕਿਹਾ, ਮੈਂ ਪਹਿਲਾਂ ਜਾ ਕੇ ਖੰਟ 'ਚ ਜਾ ਕੇ ਗੀਤ ਰਿਕਾਰਡ, ਮਤਲਬ ਫਿਲਮ ਫਿਲਮਾਇਆ ਆ। ਉਸ ਤੋਂ ਮਗਰੋਂ ਮੈਨੂੰ ਕਹਿੰਦੇ ਵੀ ਰਿਕਾਰਡਿੰਗ ਕਰਾਉਣੀ ਹੈ, ਮੈਂ ਜਾ ਕੇ ਰਿਕਾਰਡ ਕਰਾਇਆ ਆ। ਜਾਣੀ babbumaan ਦਾ ਮੈਂ ਦੇਣ ਇਸ ਕਰਕੇ ਵੀ ਨਹੀਂ ਦੇ ਸਕਦਾ ਬਈ ਮੈਥੋਂ ਮੈਂ ਬਗੈਰ ਕਿਹਾ ਉਹਨਾਂ ਨੇ ਮੇਰੇ ਵਾਸਤੇ, ਭਦੌੜ ਵਾਸਤੇ ਇੱਕ ਗੀਤ ਗਾਇਆ ਸੀਗਾ, ਵੋਟਾਂ ਵਿੱਚ ਖੜ ਗਿਆ ਸਦੀਕ ਬੱਲੀਏ, ਚੱਲ ਵੋਟ ਪਾਉਣ ਲਈ ਭਦੌੜ ਚੱਲੀਏ। ਇਹ ਗੀਤ ਗਾ ਕੇ ਭਦੌੜ ਦੇ ਲੋਕ ਮੈਨੂੰ ਕਹਿਣ ਲੱਗੇ, ਕਹਿੰਦੇ ਯਾਰ ਤੂੰ ਆ ਗਿਆ, ਸਾਡੇ ਕਸਬੇ ਦਾ ਨਾਂ ਉੱਚਾ ਹੋ ਗਿਆ। ਮੈਂ ਕਿਹਾ ਜੀ ਕੀ ਮਤਲਬ? ਕਹਿੰਦੇ ਪਹਿਲਾਂ ਸਾਰੇ ਲੋਕੀ ਇਹਨੂੰ ਸਹਿਣਾ ਭਦੌੜ ਕਹਿੰਦੇ ਸੀਗੇ, ਪਰ ਹੁਣ ਕੱਲਾ ਭਦੌੜ ਕਹਿਣ ਲੱਗ ਗਏ ਨੇ। ਨਿੱਕੀ ਨਿੱਕੀ ਗੱਲ ਤੇ ਲੋਕ ਨਾ ਬੜਾ ਕਮਾਲ ਹੈ, ਚੱਲ ਵੋਟ ਪਾਉਣ ਲਈ ਭਦੌੜ ਚੱਲੀਏ, ਉਹ 'ਚ ਸਹਿਣੇ ਦਾ ਨਾਂ ਨਹੀਂ ਆਉਂਦਾ ਨਹੀਂ, ਲੇਕਿਨ ਆਮ ਤੌਰ ਤੇ ਪਹਿਲਾਂ ਨਾ ਸਹਿਣਾ ਭਦੌੜ ਹੀ ਕਹਿੰਦੇ ਸੀਗੇ।
ਮੈਂ ਚਾਹੁੰਦੀ ਹਾਂ ਕਿ ਤੁਸੀਂ ਵਿਦੇਸ਼ ਦੀ ਕੋਈ ਮਿੱਠੀ ਯਾਦ ਵੀ ਸਾਡੇ ਨਾਲ ਸਾਂਝੀ ਕਰੋ, ਕਿਉਂਕਿ ਪਹਿਲਾ ਤਜਰਬਾ ਤੁਹਾਡਾ ਨਹੀਂ ਸੀ ਇੰਨਾ ਵਧੀਆ, ਪਰ ਜਦੋਂ ਤੁਸੀਂ ਦੁਬਾਰਾ ਗਏ ਤਾਂ ਉਦੋਂ ਜਿਹੜਾ ਹੈ ਲੋਕਾਂ ਦਾ ਪਿਆਰ ਜਾਂ ਉਸ ਤੋਂ ਜਿਹੜਾ ਤੁਹਾਡਾ ਤਜਰਬਾ ਰਿਹਾ ਉਹ ਕਿਸ ਤਰ੍ਹਾਂ ਦਾ ਸੀ?
ਕੁਲਦੀਪ ਜੀ, ਜਦੋਂ ਦੁਬਾਰਾ, ਸੌਰੀ, ਜਦੋਂ ਦੁਬਾਰਾ ਗਏ ਆ 82 ਚ ਟੋਰਾਂਟੋ ਗਏ, ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਸੀਗੀ, ਪਰ ਭੀੜ ਇੰਨੀ ਸੀ ਬਈ ਉਹ ਖਿੱਚਾ ਧੂਹੀ ਦੇ ਵਿੱਚ ਗੇਟ ਦੇ ਸ਼ੀਸ਼ੇ ਟੁੱਟ ਗਏ। ਉਹ ਸ਼ੀਸ਼ੇ ਤੋੜਨ ਨਾਲ ਉੱਥੇ ਜਿਹੜੀ ਪੁਲਿਸ ਸੀ ਉਹਨਾਂ ਦੋ ਨੌਜਵਾਨਾਂ ਨੂੰ ਫੜ ਕੇ ਉਹਨਾਂ ਦੇ ਹੱਥਕੜੀ ਲਾ ਦਿੱਤੀ ਔਰ ਉਹ ਹੱਥਕੜੀ ਕੇ ਛੁਡਾ ਕੇ ਉਹ ਭੱਜ ਗਏ। ਜਦੋਂ ਭੱਜ ਗਏ, ਲੋਕ ਅੰਦਰ ਟਿਕਟ ਲਈ ਬੈਠੇ ਸੀਗੇ ਤੇ ਰੌਲਾ ਪਾਉਣ ਲੱਗੇ ਵੀ ਪ੍ਰੋਗਰਾਮ ਸ਼ੁਰੂ ਕਰੋ। ਉਹ ਪ੍ਰਮੋਟਰ ਵਿਚਾਰਾ ਸੋਚਣ ਲੱਗ ਗਿਆ ਵੀ ਇਹ ਸ਼ੀਸ਼ੇ ਟੁੱਟੇ ਨੇ, ਮੈਨੂੰ ਪੇਮੈਂਟ ਕਰਨੀ ਪਊਗੀ। ਉਦੋਂ ਹੀ ਇਹ ਚੱਕਰ ਸੀ। ਤੇ ਹੋਇਆ ਇਹ ਵੀ ਸਾਰਜੈਂਟ ਪੁਲਿਸ ਦਾ ਉਹ ਸਟੇਜ ਤੇ ਆ ਗਿਆ। ਉਹਨੇ ਆਉਂਦੇ ਸਾਰ ਹੀ ਮੈਨੂੰ ਪੁੱਛ ਲਿਆ, "What's your name?" ਮੈਂ ਆਪਣਾ ਤਾਂ ਨਾਮ ਨਹੀਂ ਦੱਸਿਆ, ਮੈਂ ਕਿਹਾ ਇਹਨੂੰ ਆਉਣਾ ਨਹੀਂ ਹੈ। ਮੈंने ਕਿਹਾ, "She is Ranjit Kaur." ਉਹਨੇ ਅੰਗਰੇਜ਼ੀ ਚ ਨਾਮ ਲਿਆ ਰਣਜੀਤ ਕੌਰ ਦਾ, ਪਤਾ ਨਹੀਂ ਕੀ ਕਿਹਾ ਹੈ ਜੀ। ਹਾਂ, ਉਹ "Gentlemen, they will be start the program." ਉਹਨੇ ਇੰਨਾ ਕਿਹਾ, ਇੰਨਾ ਕਰਕੇ ਉਹ ਕੋਨੇ ਤੇ ਜਾ ਖੜਾ ਹੋਇਆ। ਹੈਰਾਨ ਬਹੁਤ ਹੋਇਆ ਵੀ ਦੋ ਬੰਦੇ ਨੇ, ਇਹ ਲੋਕ ਕਿੰਨੇ ਇਕੱਠੇ ਹੋਏ ਨੇ। ਉਹ ਜਦੋਂ ਅਸੀਂ ਕਲਕੱਤਿਓਂ ਪੱਖੀ ਲਿਆ ਦੇ ਸ਼ੁਰੂ ਕੀਤਾ ਨਾ, ਪਹਿਲਾਂ ਤਾਂ ਸਟੇਜ ਤੇ ਇਕੱਲੀ ਸਾਡੇ ਉੱਤੇ ਹੀ ਰੋਸ਼ਨੀ ਸੀਗੀ, ਫਿਰ ਉਹਨਾਂ ਨੇ ਲਾਈਟ ਜਗਾ ਦਿੱਤੀ ਹਾਲ ਦੀ। ਉਹ ਫਸਟ ਰੋ ਦੇ ਜਿਹੜੇ ਮੁੰਡਿਆਂ ਦੇ ਹੱਥਕੜੀ ਲੱਗੀ ਸੀ ਨਾ, ਕਲਕੱਤੇ ਪੱਖੀ, ਉਹ ਹੱਥਕੜੀ ਵਜਾਉਣ ਲੱਗ ਗਏ। ਉਹ ਸਰਜੈਂਟ ਨੇ ਛਾਲ ਮਾਰੀ ਤੇ ਉਹਨਾਂ ਨੂੰ ਦੋਹਾਂ ਨੂੰ ਫੜ ਲਿਆ, "Come with me." ਉਹਨਾਂ ਨੂੰ ਖਿੱਚ ਕੇ ਬਾਹਰ ਲੈ ਗਿਆ। ਬਸ ਬੜੀ ਅਜੀਬ ਗੱਲ। ਮੈਂ ਕਿਹਾ ਇਹਨਾਂ ਨੂੰ ਐਂ ਕਰਨ ਦੀ ਕੀ ਲੋੜ ਪਈ ਸੀ? ਪਰ ਗੱਲ ਇਹ ਹੈ, ਇੱਕ ਉਮਰ ਹੁੰਦੀ ਹੈ ਜਦੋਂ ਤੁਸੀਂ ਆਪਣੇ ਆਪ ਤੇ ਕਾਬੂ ਨਹੀਂ ਰੱਖ ਸਕਦੇ। ਉਹਨੂੰ ਤੁਸੀਂ ਸ਼ੌਕ ਕਹਿ ਲਓ, ਹੈ ਜੀ, ਉਹਨੂੰ ਤੁਸੀਂ ਜਨੂਨ ਕਹਿ ਲਓ, ਜੋ ਮਰਜ਼ੀ ਕਹਿ ਲਓ। ਇੱਕ ਉਮਰ ਹੁੰਦੀ ਆ, ਉਹ ਉਮਰ ਐਸੀ ਸੀਗੀ, ਇੱਕ ਸਾਡੇ ਗੀਤ ਚੱਲੇ ਬਹੁਤ ਸੀਗੇ। ਉਹ ਇਸ ਕਰਕੇ ਨਾ ਉਹਨਾਂ ਨੇ ਬਹੁਤ ਆਪਣੀ ਖੁਸ਼ੀ ਜ਼ਾਹਰ ਕੀਤੀ ਔਰ ਖੁਸ਼ੀ ਖੁਸ਼ੀ ਚ ਵਿਚਾਰੇ ਮਾਰੇ ਗਏ।